ਮੇਰੇ ਤੋਂ ਸਿੱਖੇ ਦਾ, ਮੇਰੇ ਤੋਂ ਸਿੱਖੇ ਦਾ, ਮੇਰੇ ਤੋਂ ਸਿੱਖੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ, ਮਿੱਤਰਾ ਤੈਨੂੰ ਕੈਦ ਬੋਲ ਗਈ।
ਹੋ ਚੰਗਾ ਤੂੰ ਪਹਿਲਾਂ ਦੱਸਤਾ, ਹੋ ਜਾਊਗਾ ਜੱਟ ਚਕੰਨਾ। ਚੰਗਾ ਤੂੰ ਪਹਿਲਾਂ ਦੱਸਤਾ, ਹੋ ਜਾਊਗਾ ਜੱਟ ਚਕੰਨਾ। ਮਿੱਤਰਾਂ ਨੇ ਡੌਗ ਹੰਡ ਲਈ, ਮਤਲੋ ਨਹੀਂ ਰੱਖੀਆਂ ਗੰਨਾਂ। ਮਿੱਤਰਾਂ ਨੇ ਡੌਗ ਹੰਡ ਲਈ, ਨਖਰੋ ਨਹੀਂ ਰੱਖੀਆਂ ਗੰਨਾਂ। ਯਾਰ ਗਰਨੇਡਾਂ ਵਰਗੇ, ਪੱਟੋ ਨਾ ਭੋਰਾ ਡਰਦੇ। ਉਹਨਾਂ ਨੂੰ ਚਾਅ ਚੜ੍ਹ ਜਾਂਦਾ ਏ, ਬਾਹਲੇ ਖੁਸ਼ ਹੁੰਦੇ ਲੜਕੇ।
ਕਹਿੰਦੀ ਸੀ ਤਾਈ ਬੰਦੇ ਟੀਕੇ ਤੂੰ ਸੱਦੂਗੀ।
ਓ ਜਿੱਦਣ ਜੱਟ ਬਾਹਰ ਆ ਗਿਆ, ਤਿੰਨ ਸੌ ਦੋ ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ, ਤਿੰਨ ਸੌ ਦੋ ਲੱਗੂਗੀ। ਨੀ ਜਿੱਦਣ ਜੱਟ ਬਾਹਰ ਆ ਗਿਆ।
ਫੈਸਲਾ ਗਲਤ ਨਾ ਲੈ ਜੀ, ਹੋ ਗਈ ਵੇ ਤੱਤਾ ਕਾਲਾ। ਚਸਕਾ ਤੂੰ ਮੁਲਾਕਾਤ ਕਰਿਆ ਨਾ ਕਰ ਵੇ ਬਾਹਲਾ। ਫੈਸਲਾ ਗਲਤ ਨਾ ਲੈ ਜੀ, ਹੋ ਗਈ ਵੇ ਤੱਤਾ ਕਾਲਾ। ਚਸਕਾ ਤੂੰ ਮੁਲਾਕਾਤ ਦਾ ਕਰਿਆ ਨਾ ਕਰ ਵੇ ਬਾਹਲਾ। ਮਾੜੇ ਨੇ ਲੋਕ ਬਥੇਰੇ, ਵੈਰੀ ਜੋ ਤੇਰੇ ਨੇ, ਵਿੱਚੋਂ ਹੀ ਭੇਤ ਨੀ ਦਿੰਦੇ, ਰਹਿੰਦੇ ਨਿਤ ਨਾਲ ਜੋ ਤੇਰੇ।
ਓ ਕਰ ਦੂੰ ਲਾਈਨ ਫੇਲ ਮੈਂ ਉਹਨਾਂ ਦੇ ਮਿੱਥੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ, ਮਿੱਤਰਾ ਤੈਨੂੰ ਕੈਦ ਬੋਲ ਗਈ।
ਓ ਬੀਪੀ ਕਿਉਂ ਡਾਊਨ ਕਰ ਲਿਆ ਇੰਨੀ ਤੂੰ ਟੈਨਸ਼ਨ ਲੈ ਕੇ? ਬੀਪੀ ਕਿਉਂ ਡਾਊਨ ਕਰ ਲਿਆ ਇੰਨੀ ਤੂੰ ਟੈਨਸ਼ਨ ਲੈ ਕੇ? ਪੈਣਗੇ ਜਦੋਂ ਪਟਾਕੇ, ਵੇਖੀਂ ਇੱਕ ਪਾਸੇ ਬਹਿ ਕੇ। ਪੈਣਗੇ ਜਦੋਂ ਪਟਾਕੇ, ਵੇਖੀਂ ਇੱਕ ਪਾਸੇ ਬਹਿ ਕੇ। ਕੜਿਆਣੇ ਪਿੰਡ ਦਾ ਬੱਬੂ, ਦੋ ਦੋ ਕੰਨਾਂ ਤੇ ਛੱਡੂ, ਭੌਂਕਦੀਆਂ ਫਿਰਨ ਕਤੀੜਾਂ ਇਹ।
ਮਿੱਤਰਾ ਤੈਨੂੰ ਕੈਦ ਬੋਲ ਗਈ।
ਆਓ ਤਿੰਨ ਸੌ ਦੋ ਲੱਗੂਗੀ।
ਮਿੱਤਰਾ ਤੈਨੂੰ ਕੈਦ ਬੋਲ ਗਈ।
ਆਓ ਤਿੰਨ ਸੌ ਦੋ ਲੱਗੂਗੀ। ਜਿੱਦਣ ਜੱਟ, ਜਿੱਦਣ ਜੱਟ, ਜਿੱਦਣ ਜੱਟ ਬਾਹਰ ਆ ਗਿਆ।
ਮਿੱਤਰਾ ਤੈਨੂੰ, ਮਿੱਤਰਾ ਤੈਨੂੰ।
ਕਾਕਾ ਜੀ ਦੇ ਮਾਮਾ ਜੀ, ਬਈ ਮਾਮਾ ਜੀ ਵੱਲੋਂ, ਨਾਨਕਿਆਂ ਵੱਲੋਂ ਢੇਰ ਸਾਰਾ ਮੋਹ ਮੁਹੱਬਤ ਪਿਆਰ ਸਾਡੀ ਜੋੜੀ ਨੂੰ ਮਿਲਿਆ ਹੈ। ਬਾਬਾ ਜੀ ਇੱਜ਼ਤ ਮਾਨ ਬਖਸ਼ਣ ਔਰ ਮਾਮਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ।